ਲੈ ਵੀ ਮਿੱਤਰੋ, ਅੱਜ ਆਪਾਂ ਕਰ ਰਹੇ ਹਾਂ ਸਪਰੇਅ। ਪਾ ਦੇ ਪਾ ਦੇ ਜਿੰਦੂਆ। ਆਪਣਾ ਬਲੌਗ 'ਚ ਸਵਾਗਤ ਹੈ ਸਭ ਦਾ ਤੇ ਅੱਜ ਆਪਾਂ ਕਰ ਰਹੇ ਹਾਂ ਸਪਰੇਅ। ਇੱਧਰ ਹੈਗਾ ਗੋਪੀ, ਐ ਗੋਪੀ।
ਹੁਣ ਕਰਦੇ ਆ ਸਪਰੇਅ ਦੇ ਹੱਥ ਨੇ ਪਾਉਣੀ ਆ ਰੇ।
ਇਹ ਹੈਗਾ ਜਿੰਦੂ। ਅੱਜ ਜਿੰਦੂ ਹਜੇ ਸੈੱਟ ਆ। ਜਿੰਦੂਆ, ਆਏ ਕਰ, ਮੇਰੀ ਗੱਲ ਸੁਣ।
ਹੂੰ ਆ ਜਿਹੜਾ ਚੱਕ ਲਈ ਤੋਤਾ।
ਹਾਂ, ਕਿੰਨਾ ਕੁ ਪਾ, ਸਾਰੇ ਪਾਉਂਗਾ?
ਨਾ ਤੋਦਾ ਪਾਉਂਗਾ, ਸਾਰਾ ਡੁੱਲ ਗਿਆ ਫੇਰ।
ਐਂ ਕਰੀ, ਸਾਰਾ ਪਾ ਕੇ ਨਾ ਅੱਧੀ ਪੁੜੀ ਪਾ ਲਾ ਵਿੱਚ ਉਹਦੇ ਮਗ ਮਗਲੈਲ ਦੀ।
ਥੋੜਾ ਵੱਧ ਕਰ।
ਐਂ ਕਹਿੰਦੇ ਜਿੰਦੂ ਕਹਿੰਦਾ ਅੱਜ ਤਾਂ ਮੈਂ ਸਾਰੇ ਤੇ ਕਰ ਦੇਣੀ ਆ, ਤੀਹ ਕਿੱਲੇ ਤੇ ਤੀਹ ਕਿੱਲੇ ਚ ਨਿਬੇੜਨੇ ਆ। ਕਹਿੰਦਾ ਭਾਵੇਂ ਇਕੱਲਾ ਹੀ ਲੱਗਿਆ ਰਹਾਂ।
ਪਾ ਪਾ ਦਵਾਈ ਪਾ ਕਰਾਂ ਦੀ।
ਓਏ ਦਵਾਈ ਪਾ ਜਿੰਦੂ, ਆ ਜਾ।
ਮੈਂ ਤੇਲ ਪਾਵਾਂਗਾ, ਦਵਾਈ ਪਾਵਾਂਗਾ, ਦੱਸ।
ਐਂ ਔਖਾ ਜਿਹਾ ਤਾਂ ਨਾ ਹੋ ਵੀ ਉਹਨਾਂ ਚ ਕਰਾ ਵੀ ਭਰ ਲੈ ਯਾਰ ਗੋਪੀ, ਇਕੱਠੀ ਪਾ ਦਿਆਂਗੇ। ਓਏ ਇਕੱਠੀ ਪਾ ਲਾਂਗੇ। ਓਏ ਆ ਇਹਦੇ ਚ ਪਾ ਲਾ ਆਪਾਂ।
ਮੈਂ ਤਾਂ ਆਪਦੀ ਪਾ ਲੈਣਾ ਭਰਾਵਾ।
ਪੈ ਕੋਈ ਨਾ, ਬਹੁਤ ਕੁੱਤਾ ਬੰਦਾ ਇਹ। ਆ ਬੰਦੇ ਦੀ ਪਛਾਣ ਕਰ ਲਓ, ਆ ਬੰਦੇ ਦੀ ਪਛਾਣ ਕਰ ਲਓ ਤੁਸੀਂ ਸਾਰੇ, ਠੀਕ ਹੈ ਨਾ?
ਤੋਰ ਇਹਨੂੰ ਐਵੇਂ ਨਾਲ ਨਾਲ ਹੀ ਆ ਜਾ, ਤੂੰ ਇਹਦੀ ਪਾ ਕਰ ਆਉਣ ਤੈਨੂੰ ਆਪਾਂ ਪਾਉਣੇ ਆ। ਓਏ ਇਹਨੂੰ ਕਰ ਆਉਣ ਦੇ, ਤੋੜ ਦੇ ਇਹਨੂੰ, ਨਾਲ ਹੀ ਭਰ ਲੂਗਾ, ਆਪਣੇ ਕੰਮ ਨਿਬੜੂਗਾ। ਓ- ਓਏ ਗੋਰੇ,
ਬੋਲ।
ਇਹਨੂੰ ਤੋੜ ਦੇ ਆ ਭਰ ਕੇ ਨਾਲ ਹੀ ਆ ਜਾਊਗਾ।
ਤੁਰੀ ਜਾਂਦਾ ਇਹ ਤਾਂ, ਤੁਰਦਾ ਤੁਰਦਾ ਤੁਰਦਾ।
ਹੈਂ?
ਲੈ ਮਿੱਤਰੋ, ਆਪਾਂ ਉਹ ਕਰਤੀ ਆ ਚਾਰਾਂ ਕਿੱਲਿਆਂ ਤੇ ਤੇ ਆ ਆਪਣੀਆਂ ਹੈਗੀਆਂ ਜਾਵਣਾ, ਜਾਵਣਾ ਬਹੁਤ ਲੱਗੀਆਂ ਸੀ ਐਤਕੀ। ਔਰ ਆ ਆਪਣਾ ਕੁਛ ਝੋਨਾ ਤੇ ਉਹ ਪਰੇ ਹੈਗਾ ਆਪਣਾ ਬਾਜਰਾ ਤੇ ਆਹ ਬੈਠਾ ਜਿੰਦੂ। ਭੈਣ ਦਾ ਕੰਧ ਤੋਂ ਥੱਲੇ ਨਾ ਡੱਗ ਡੁੱਬ ਗਈ, ਐਵੇਂ ਮੁੜ ਕੇ ਮਾੜੇ ਕੇ ਨਾਲ ਕਹੂੰਗਾ ਮੇਰੀ ਲੱਤ 'ਚ ਪੀੜ ਨਿਕਲ ਗਈ, ਮੈਂ ਚੱਲਿਆ ਘਰੇ। ਬਾਈ ਥੱਲੇ ਆਇਆ, ਇੱਥੇ ਕੁਛ ਹੁੰਦਾ ਵੀ ਨਾਲੇ। ਪਾਲੀ ਗੋਪੀ।
ਛੋਟੇ ਪੌਚ ਆਏ, ਪਾ ਸਾਰਾ ਹੀ ਓਏ।
ਹੂੰ।
ਕਿੰਨੇ ਆ?
ਛੋਟੇ ਪੌਚ ਆ ਇਹ।
ਉਹ ਭੈਣ ਦਾ ਬਾਹਲਾ ਹੁੰਦਾ ਇਹ ਮਗਲਾ, ਥੋੜਾ ਪਾ ਅੱਧਾ, ਮੁੜ ਕੇ ਕਹੂਗਾ ਧੂੰਆਂ ਮਾਰੀ ਜਾਂਦਾ ਇਹ।
ਕਿਹੜਾ ਛੋਟਾ ਪੌਚ?
ਹਾਂ।
ਫੇਰ ਪਾ ਦੇ।
ਉਹ ਨਹੀਂ ਯਾਰ, ਉਹ ਆਹ ਆਹ
ਛੋਟਾ ਪੌਚ ਵੇਖਾ ਕੋਈ ਪੀਰਾ। ਹਾਂ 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 ਵੇ ਪਿਆ ਤੇਰੇ ਕੋਲੇ।
ਉਹ ਵਾਵਾ ਹੁੰਦਾ ਯਾਰ।
ਹਾਂ, ਇੱਕ ਪਾ ਦੇ ਫਿਰ।
ਉਹ ਬ- ਉਹ ਬਾਵਾ ਹੁੰਦਾ ਇਹ।
ਨਹੀਂ ਬਾਈ, ਮੁੜ ਕੇ ਮ, ਘੱਟ ਹੈ ਇੰਨਾ ਰਗੜਿਆ ਜਾਂਦਾ।
ਮੈਂ ਆਪਦਾ ਭੁੰਡਾ ਨਵਾਂ ਦੇਣਾ ਨਹੀਂਗਾ ਜਿੰਦੂ, ਜੇ ਤੇਰਾ ਖਰਾਬ ਹੋ ਗਿਆ ਤਾਂ।
ਨਾ ਦੇ ਤੂੰ।
ਹਾਂ, ਮੁੜ ਕੇ ਕਹੂੰਗਾ ਮੈਨੂੰ ਨਵਾਂ ਭੁੰਡਾ ਆਪਦਾ ਦੇ। ਗੋਪੀ ਬਾਈ, ਬਾਈ ਗੋਪੀ, ਇਹ 'ਚ ਵੀ ਪਾ ਦੇ ਪਾਣੀ।
ਆ ਜਾ ਵੀ,
ਵੇਖੀ ਵੇਖੀ
ਮੈਂ ਕਰਕੇ ਆਉਣਾ ਤੇਰਾ ਇੱਕ।
ਵੇਖ ਵੇਖ, ਆਹ ਹੁੰਦਾ ਲਾਲਚ ਬੰਦੇ ਨੂੰ। ਵੇਖਿਆ ਇਹਨੂੰ ਆਇਆ ਮੈਂ ਏਦਾਂ ਦਾ ਇੱਕ ਭੁੰਡਾ ਵੱਧ ਕਰ ਲਾਂ।
ਦੋ।
ਇੱਕ ਆਹੋ, ਹੁਣ ਇੱਕ ਵੱਧ ਹੋ ਜੂਗਾ, ਇੱਕ ਪਹਿਲਾਂ ਵੱਧ ਕਰ ਲਿਆ ਸੀ।